ਲਓ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ 9/2/2026। ਕਣਕ ਨਿਸਰ ਚੁੱਕੀ ਹੈ ਜੀ। ਕਣਕ ਦਾ ਨਸਾਰਾ ਸ਼ੁਰੂ ਹੋ ਗਿਆ ਜੀ। ਦੇਖ ਸਕਦੇ ਹੋ ਜੀ, 826 ਵੈਰਾਈਟੀ ਹੈ ਜੀ ਇਹ। 826 ਵੈਰਾਈਟੀ ਹੈ। ਤਿੰਨ ਪਾਣੀ ਲੱਗ ਗਏ ਜੀ ਇਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ। ਲਗਭਗ ਜੀ ਇਹ 100 ਦਿਨ ਦੀ ਹੋ ਚੱਲੀ ਜੀ। 100 ਦਿਨ ਦੀ ਹੋ ਗਈ ਜੀ। ਤਿੰਨ ਪਾਣੀ ਲੱਗ ਗਏ ਜੀ ਇਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ, ਦੋ ਵਾਰੀ ਮੈਗਨੀਜ਼ ਦੀ ਸਪਰੇਅ ਹੋ ਗਈ ਜੀ ਇਹਤੇ। 826 ਵੈਰਾਈਟੀ ਹੈ ਜੀ। ਤੇਲਾ ਵਗੈਰਾ ਹਜੇ ਹੈ ਨਹੀਂ ਗਾ ਜੀ ਕੋਈ। 826 ਵੈਰਾਈਟੀ ਹੈ। ਨਸਾਰੇ ਤੇ ਆ ਗਈ ਜੀ, 100 ਦਿਨ ਦੀ ਹੋ ਗਈ ਜੀ। ਦੋ ਮੈਗਨੀਜ਼ ਦੀ ਸਪਰੇਅ ਹੋ ਗਈ ਜੀ ਤੇ ਤਿੰਨ ਵਾਰੀ ਯੂਰੀਆ ਲੱਗ ਗਿਆ, ਤਿੰਨ ਹੀ ਪਾਣੀ ਲੱਗ ਗਏ ਜੀ ਇਹਨੂੰ। ਦੇਖ ਸਕਦੇ ਹੋ ਤੁਸੀਂ। ਦੋ ਵਾਰੀ ਮੈਗਨੀਜ਼ ਹੋ ਗਈ, ਤਿੰਨ ਵਾਰੀ ਯੂਰੀਆ ਲੱਗ ਗਿਆ ਜੀ ਇਹਨੂੰ। 826 ਵੈਰਾਈਟੀ ਹੈ, 100 ਦਿਨ ਦੇ ਲਗਭਗ ਹੋ ਗਈ ਜੀ ਇਹ। ਨਸਾਰਾ ਤੇ ਆ ਗਈ ਜੀ, ਨਸਾਰਾ ਕਰੀ ਜਾਂਦੀ ਹੈ ਜੀ। 826 ਵੈਰਾਈਟੀ ਹੈ। ਤਿੰਨ ਪਾਣੀ ਲੱਗ ਗਏ ਜੀ ਇਹਨੂੰ, ਦੋ ਮੈਗਨੀਜ਼ ਦੀ ਸਪਰੇਅ ਹੋ ਗਈ ਜੀ। 826 ਵੈਰਾਈਟੀ ਹੈ ਜੀ। ਨਸਾਰੇ ਤੇ ਆ ਚੁੱਕੀ ਹੈ ਜੀ। 100 ਦਿਨ ਦੇ ਹੋ ਗਈ ਜੀ ਲਗਭਗ ਇਹ। ਤਿੰਨ ਪਾਣੀ ਲੱਗ ਗਏ ਜੀ ਇਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ। ਦੇਖ ਸਕਦੇ ਹੋ ਤੁਸੀਂ ਨਸਾਰਾ। ਧੰਨਵਾਦ ਜੀ।